ਪੰਜਾਬ ਵਿੱਚ ਇੱਕ ਜੂਨ ਤੋਂ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਸੰਗਰੂਰ ਵਿਖੇ ਐਸਐਸਪੀ ਸਰਤਾਜ ਸਿੰਘ ਚਾਹਲ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਡੀਐਸਪੀ ਮਨੋਜ ਗੋਰਸੀ ਦੀ ਅਗਵਾਈ ਹੇਠ ਸੰਗਰੂਰ ਪੁਲਿਸ ਦੀ ਟੀਮ ਅਤੇ ਆਈਟੀਬੀਪੀ ਦੀ ਟੁਕੜੀ ਵੱਲੋਂ ਡੀਸੀ ਕੰਪਲੈਕਸ ਤੋਂ ਲੈ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ FLYING ਮਾਰਚ ਕੱਢਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਮਨੋਜ ਗੋਰਸੀ ਨੇ ਦੱਸਿਆ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਸ਼ਾਂਤਮਈ ਮਾਹੌਲ 'ਚ ਚੋਣਾਂ ਨੂੰ ਨੇਪਰੇ ਚਾੜ੍ਹਨ ਲਈ ਸਮੇਂ-ਸਮੇਂ ਤੇ ਪੁਲਿਸ ਅਤੇ ਆਈਟੀਬੀਪੀ ਦੀ ਟੁਕੜੀ ਵੱਲੋਂ FLYING ਮਾਰਚ ਕੱਢਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਹੋਰ ਰਾਜਾਂ ਵਿੱਚ ਚੋਣਾਂ ਖਤਮ ਹੋਣ ਤੋਂ ਬਾਅਦ ਪੰਜਾਬ ਵਿੱਚ ਹੋਰ ਫੋਰਸ ਆ ਜਾਵੇਗੀ ਤੇ ਪੀਸਫੁਲੀ ਢੰਗ ਨਾਲ ਇਹਨਾਂ ਚੋਣਾਂ ਨੂੰ ਨੇਪਰੇ ਚਾੜ੍ਹਿਆ ਜਾਵੇਗਾ।
ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਬੇਖੌਫ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ, ਜਿਹਦੇ ਵਿੱਚ ਅ, ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਸਾਰਾ ਹੈ, ਉਹ ਅਸੀਂ ਕਵਰ ਕੀਤਾ।
ਸਰ, ਕਿੰਨੀਆਂ ਟੁਕੜੀਆਂ ਆਈਆਂ ਨੇ ਸੰਗਰੂਰ ਚ ਵੋਟਾਂ ਦੇ ਵਿੱਚ?
ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ, ਉਹਦੇ ਨਾਲ ਅਸੀਂ sub division wise daily flag march ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ, ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਆਏਗੀ।
ਵੋਟਾਂ ਨੂੰ ਲੈ ਕੇ ਸਰ, ਕਿਸ ਤਰ੍ਹਾਂ ਦੇ ਪੁਖਤਾ ਹੋਰ ਇੰਤਜ਼ਾਮ ਕੀਤੇ ਹੋਏ ਨੇ?
ਇਹ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜਿੱਦ ਹਾਂ ਤੇ ਉਹ ਕਰਵਾਵਾਂਗੇ। ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏ।
ਅੱਗੇ ਤੋਂ ਕੋਈ ਮਾਹੌਲ ਖਰਾਬ ਹੁੰਦਾ ਤਾਂ ਉਸ ਤੇ ਕਿਸ ਤਰ੍ਹਾਂ ਦੇ ਪੁਖਤਾ?
ਨਹੀਂ, ਮਾਹੌਲ ਨਹੀਂ ਖਰਾਬ ਹੋਏਗਾ ਜੀ, ਅਸੀਂ ਕਾਹਦੇ ਵਾਸਤੇ।